ਯੂਟਿਊਬਰ ਜਸਵੀਰ ਸਿੰਘ ਦੇ ਉੱਤੇ ਗੰਭੀਰ ਦੋਸ਼ ਲੱਗੇ ਹੋਏ ਹਨ, ਜਿਸ ਦੇ ਚਲਦੇ ਹੋਏ ਉਹ ਬਹੁਤ ਹੀ ਚਰਚਾ ਦੇ ਵਿੱਚ ਹੈ। ਸਾਡੇ ਬਿਊਰੋ ਚੀਫ ਹਰਮਨ ਮੀਆਂਪੁਰੀ ਨੇ ਉਹਨਾਂ ਦੇ ਪਿੰਡ ਦੇ ਸਰਪੰਚ ਇੰਦਰਜੀਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕੁਝ ਅਹਿਮ ਖੁਲਾਸੇ ਕੀਤੇ ਹਨ। ਤੁਸੀਂ ਵੀ ਸੁਣੋ ਇਸ ਆਡੀਓ ਨੂੰ ਅਤੇ ਦੱਸੋ ਕਿ ਵਾਕਈ ਇਸ ਗੱਲ ਦੇ ਵਿੱਚ ਕੋਈ ਸੱਚਾਈ ਹੈ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦਾ ਨਾਂ ਅੱਜ ਕੱਲ੍ਹ ਸੁਰਖੀਆਂ 'ਚ ਹੈ ਪੂਰਾ। ਤੁਹਾਡੇ ਪਿੰਡ ਦਾ ਮੁੰਡਾ ਜਸਵੀਰ ਸਿੰਘ ਜੋ ਇੱਕ ਯੂਟਿਊਬਰ ਹੈ, ਉਹ ਜਾਸੂਸੀ ਦੇ ਕੇਸ 'ਚ ਅਰੈਸਟ ਹੋਇਆ।
ਹਾਂਜੀ।
ਸੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਤੁਸੀਂ ਪਿੰਡ ਦੇ ਮੋਹਰੀ ਹੋ, ਕਿਉਂਕਿ ਤੁਸੀਂ ਪਿੰਡ ਦੀ ਪੂਰੀ ਜਾਣਕਾਰੀ ਰੱਖਦੇ ਹੋ। ਸੋ ਕਿਸ ਤਰ੍ਹਾਂ ਦਾ ਬੈਕਗਰਾਉਂਡ ਹੈ ਉਹਦਾ, ਕਿੱਦਾਂ ਦਾ ਪਿਛੋਕੜ ਹੈ ਉਹਦਾ ਮੁੰਡੇ ਦਾ?
ਨਹੀਂ, ਪਿੰਡ 'ਚ ਤਾਂ ਦੇਖੋ ਬਹੁਤ ਵਧੀਆ ਵਿਚਰ ਰਿਹਾ ਜੀ ਉਹ, ਕੋਈ ਉਹਦੀ ਇਹੋ ਜਿਹੀ ਕੋਈ ਗਲਤ ਕੰਪਲੇਂਟ ਪਿੰਡ 'ਚ ਕੋਈ ਵੀ ਆਈ ਨਹੀਂ ਅੱਜ ਤੱਕ।
ਜੀ ਜੀ।
ਹਾਂਜੀ, ਯਾਨੀ ਪਿੰਡ ਦੇ ਆਧਾਰ 'ਤੇ ਤਾਂ ਬਹੁਤ ਵਧੀਆ ਬੰਦਾ ਜੀ। ਬਾਕੀ ਤਾਂ ਹੁਣ ਚਲੋ ਜਿਹੜੀ ਮੰਨ ਲਓ ਹੁਣ ਇਹ ਖਬਰ ਲੱਗ ਰਹੀ ਹੈ, ਇਹਦੇ ਵਿੱਚ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ ਜ਼ਿਆਦਾਤਰ।
ਹਾਂਜੀ।
ਪਰ ਜੇ ਪਿੰਡ ਦੇ ਆਧਾਰ 'ਤੇ ਜੀ ਬੰਦਾ ਬਹੁਤ ਵਧੀਆ, ਪਿੰਡ 'ਚ ਕਦੇ ਵੀ ਕੋਈ ਇਹੋ ਜਿਹੀ ਗਲਤ ਉਹਦੀ ਖਬਰ ਆਪਾਂ ਨੂੰ ਮਿਲੀ ਨਹੀਂ ਹੈਗੀ ਅਤੇ ਬਾਕੀ ਸਭ ਨਾਲ ਮਿਲਦਾ ਵਰਤਦਾ।
ਠੀਕ ਹੈ।
ਹਾਂਜੀ।
ਪਰਿਵਾਰ 'ਚ ਸਰਪੰਚ ਸਾਹਿਬ ਕੌਣ ਕੌਣ ਉਹਨਾਂ ਦੇ? ਕੋਈ ਉਹਦਾ ਕੋਈ ਪਹਿਲਾਂ ਕੋਈ ਕ੍ਰਿਮੀਨਲ ਬੈਕਗਰਾਉਂਡ ਹੈ ਉਹਦਾ ਕੋਈ?
ਨਹੀਂ ਨਹੀਂ ਜੀ, ਪਹਿਲਾਂ ਕੋਈ ਨਹੀਂ ਹੈਗਾ ਜੀ। ਪਰਿਵਾਰ 'ਚ ਤਾਂ ਜੀ ਇੱਕ ਇਹਦਾ ਬੇਟਾ, ਇੱਕ ਇਹਦੀ ਪਤਨੀ ਆ, ਭਰਾ ਇਹਦਾ ਉਹ ਪਹਿਲਾਂ ਹੀ ਆਪਣੀ 14-15 ਸਾਲ ਤੋਂ ਬਾਹਰ ਹੀ ਰਹਿੰਦਾ ਜੀ, ਉਹ ਮੋਹਾਲੀ 'ਚ ਭਰਾ ਇਹਦਾ ਠੇਕੇਦਾਰੀ ਕਰਦਾ ਜੀ।
ਅੱਛਾ ਜੀ। ਹੂੰ ਹੂੰ।
ਹਾਂਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਉਹਦੀਆਂ ਤੁਸੀਂ ਵੀ ਵੇਖਿਆ ਹੋਣਾ ਕਿ ਯੂਟਿਊਬਰ ਹੈ ਜੋ ਕੁੜੀ ਜੋਤੀ ਮਲਹੋਤਰਾ, ਉਹਦੇ ਨਾਲ ਉਹਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਕੁਝ ਜੋ ਪਾਕਿਸਤਾਨ ਦਾ ਵੈਸੀ 'ਚ ਜੋ ਪ੍ਰੋਗਰਾਮ ਹੈ ਉਹਦੇ ਵਿੱਚ ਉਹਨਾਂ ਦੀ ਫੋਟੋ ਵਾਇਰਲ ਹੋ ਰਹੀਆਂ।
ਹਾਂਜੀ ਹਾਂਜੀ।
ਸੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਉਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਜੀ ਹੈਗੀ, ਮੈਂ ਤੁਹਾਨੂੰ ਐਵੇਂ ਕਹਿ ਦੇਵਾਂ।
ਜੀ ਜੀ।
ਅਤੇ ਹਾਂਜੀ, ਮੈਂ ਤਾਂ ਆਪਣੇ ਪਿੰਡ ਦੇ ਆਧਾਰ 'ਤੇ ਤੁਹਾਨੂੰ ਦੱਸ ਸਕਦਾ ਜੀ, ਪਿੰਡ ਦੇ ਆਧਾਰ 'ਤੇ ਬੰਦਾ ਬਹੁਤ ਵਧੀਆ ਜੀ।
ਹੂੰ ਹੂੰ। ਤੇ ਤੁਹਾਡੀ ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਇਸ ਮੁੱਦੇ ਤੇ?
ਹਾਂਜੀ, ਉਹਦੇ ਬਾਰੇ ਨਹੀਂ ਪਤਾ ਜੀ।
ਕੋਈ ਪੁਲਿਸ ਨਾਲ ਕੋਈ ਤੁਹਾਨੂੰ ਕੋਈ ਆਏ ਹੋਣ ਤੁਹਾਡੇ ਕੋਲ?
ਹਾਂਜੀ, ਉਹ ਪੁਲਿਸ ਦਾ ਉਹਦਾ ਜੋ ਵੀ ਪਿੰਡ ਦੇ ਮਾੜਾ ਮੋਟਾ ਬਾਇਓ ਡਾਟਾ ਉਹਦਾ ਲੈਣਾ ਤਾਂ ਉਹ ਲੈ ਕੇ ਗਈ ਆ, ਬਾਕੀ ਤਾਂ ਹੋਰ ਤਾਂ ਕੋਈ ਗੱਲ ਨਹੀਂ ਹੋਈ ਸਾਡੀ।
ਹੂੰ।
ਹਾਂਜੀ।
ਅੱਛਾ ਜੀ।
ਹਾਂਜੀ।
ਤੁਹਾਨੂੰ ਕੀ ਲੱਗਦਾ ਇਸ ਮਸਲੇ ਤੇ ਸਾਰਾ, ਕੀ ਸੱਚਾਈ ਕੀ ਲੱਗਦੀ ਹੈ ਇਸ ਮਸਲੇ ਦੀ?
ਦੇਖੋ, ਮੈਨੂੰ ਤਾਂ ਜੋ ਮੇਰੇ ਜਾਣੀ ਆਪਣੇ ਮੈਂ ਪਿੰਡ ਦੇ ਆਧਾਰ 'ਤੇ ਹੀ ਗੱਲ ਕਰਦਾ ਜੀ, ਮੈਨੂੰ ਤਾਂ ਗਲਤ ਲੱਗਦਾ ਜੀ। ਬਾਕੀ ਤਾਂ ਚਲੋ ਜੋ ਵੀ ਹੈ ਉਹ ਮਾਨਯੋਗ ਅਦਾਲਤ ਵਿੱਚ ਚੱਲ ਰਿਹਾ, ਉਹ ਪਤਾ ਲੱਗੇ ਜਾਣਾ ਜੀ, ਉਹ ਕੋਰਟ 'ਚ ਉਹਦੀ ਤਰੀਕ ਪਈ ਉਹ ਕੱਲ੍ਹ।
ਹੂੰ। ਅੱਛਾ।
ਬਾਕੀ ਜੋ ਵੀ ਹਾਂ ਸੱਚਾਈ ਉਹ ਸਾਹਮਣੇ ਆ ਹੀ ਜਾਣੀ, ਉਹ ਤਾਂ ਕੋਈ ਨਹੀਂ, ਜਾਣੀ ਸਾਡੇ ਆਧਾਰ 'ਤੇ ਤਾਂ ਬੇਕਸੂਰ ਲੱਗਦਾ ਜੀ ਸਾਨੂੰ ਤਾਂ ਜੀ।
ਹੂੰ ਹੂੰ ਹੂੰ। ਜੀ।
ਹਾਂਜੀ।
ਤੁਸੀਂ ਕੀ ਇਸ ਤੇ ਕਹੋਗੇ ਕਿ ਦੇਸ਼ ਦਾ ਜੋ ਡਾਟਾ ਹੈ ਉਸ ਨੂੰ ਲੀਕ ਕਰਨਾ ਇੱਕ ਬਹੁਤ ਬੜਾ ਅਪਰਾਧ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਚਲੋ ਹਾਲੇ ਤਾਂ ਸਾਡਾ ਤਾਂ ਇਹੀ ਕਹਿਣਾ ਵੀ ਉਹਦੇ 'ਤੇ ਕੋਈ ਜਾਣੀ ਇਲਜ਼ਾਮ ਹਾਲੇ ਸਾਬਤ ਤਾਂ ਨਹੀਂ ਜੀ ਹੋਏ, ਉਹ ਤਾਂ ਚਲੋ ਇੱਕ ਸ਼ੱਕ ਦੇ ਆਧਾਰ 'ਤੇ ਚੱਕ ਹੋਇਆ ਵਾ, ਉਹ ਤਾਂ ਗੱਲ ਇੱਕ ਜੁਦੀ ਹੈ ਨਾ।
ਹੂੰ ਹੂੰ।
ਜੇ ਕੋਈ ਇਹੋ ਜਿਹੀ ਗੱਲ ਆਉਂਦੀ ਆ ਸਾਹਮਣੇ ਤਾਂ ਫਿਰ ਤਾਂ ਗੱਲ ਜਾਣੀ ਗਲਤ ਹੈ, ਅਸੀਂ ਉਹ ਮੰਨਦੇ ਹਾਂ ਵੀ ਦੇਸ਼ ਨਾਲ ਗੱਦਾਰੀ ਵਾਲਾ ਹੋ ਜਾਂਦਾ। ਬਾਕੀ ਜੇ ਕੋਈ ਨਹੀਂ ਨਾਂ ਆ ਰਿਹਾ ਫਿਰ ਉਹ ਤਾਂ ਸਰਕਾਰ ਵੱਲੋਂ ਵੀ ਚਲੋ ਜੇ ਅਸੀਂ ਸੋਚ ਲਈਏ ਵੀ ਇੱਕ ਹਾਲ ਦੀ ਘੜੀ ਤਾਂ ਜਾਣੀ ਉਹ ਸ਼ੱਕ ਦੇ ਆਧਾਰ 'ਤੇ ਚੱਕਿਆ ਹੋਇਆ ਨਾ, ਹੁਣ ਇਹਦੇ ਬਾਰੇ ਅਸੀਂ ਕਹਿ ਵੀ ਕੁਛ ਨਹੀਂ ਸਕਦੇ। ਬਾਕੀ ਤਾਂ ਜਾਣੀ ਪਿੰਡ ਦੇ ਪੱਖ ਦੇ ਦੇਖੀਏ ਤਾਂ ਬੰਦਾ ਬਹੁਤ ਸਾਫ਼ ਹੈ ਜੀ, ਕੋਈ ਗੱਲ ਨਹੀਂ ਜੀ।
ਠੀਕ ਹੈ ਸਰਪੰਚ ਸਾਹਿਬ, ਬੈਕਗ੍ਰਾਉਂਡ ਕਿੱਦਾਂ ਦੀ ਆ, ਘਰ ਪਰਿਵਾਰ ਕਿੱਦਾਂ ਦਾ?
ਹਾਂਜੀ।
ਕਹਿੰਦੇ ਕਿ ਕੋਠੀ ਬਣਾ ਰਿਹਾ ਨਵੀਂ ਹੁਣ, ਤੁਹਾਨੂੰ ਲੱਗਦਾ ਕਿ YouTube ਤੋਂ ਇੰਨਾ ਪੈਸਾ ਆਉਂਦਾ ਕਿ ਬੰਦਾ ਐਡੀ ਵੱਡੀ ਕੋਠੀ ਖੜੀ ਕਰ ਸਕੇ?
ਨਹੀਂ ਦੇਖੋ, YouTube ਤੋਂ ਕਮਾਈ ਤਾਂ ਚਲੋ ਪਿਛਲੇ ਮੈਂ ਕਹਿੰਦਾ ਕਾਫੀ ਲੰਬੇ ਸਮੇਂ ਤੋਂ ਲੱਗਿਆ ਹੋਇਆ YouTube ਦੇ, ਉਹਦੇ ਨਾਲ ਜੁੜਿਆ ਹੋਇਆ ਹੈ।
ਜੀ ਜੀ।
ਅਤੇ ਇੰਨਾ ਕੁ ਮਕਾਨ ਤਾਂ ਚਲੋ ਆਪਾਂ ਦੇਖੀਏ ਵੀ ਇੰਨੀ ਕੋਠੀ ਤਾਂ ਬੰਦਾ ਪਾ ਹੀ ਸਕਦਾ। ਬਾਕੀ ਆਪਣੀ ਕੋਈ ਖੇਤੀ ਵੀ ਹੈਗੀ ਆ, ਉਹ ਵੀ ਕਰਦਾ 4 ਏਕੜ ਦੀ।
ਹੂੰ ਹੂੰ। ਠੀਕ ਹੈ ਜੀ।
ਬਾਕੀ ਦਾ ਭਰਾ ਵੀ ਠੇਕੇਦਾਰੀ ਕਰਦਾ। ਚਲੋ ਇੰਨਾ ਕੁ ਤਾਂ ਮਕਾਨ ਤਾਂ ਬੰਦਾ ਚਲੋ ਪਾ ਹੀ ਸਕਦਾ ਜੀ, ਉਹ ਤਾਂ ਹੁਣ ਕੋਈ ਬਹੁਤੀ ਕੋਈ ਵੱਡੀ ਵੀ ਕਹਿੰਦੇ ਸੀ।
ਜੀ। ਤੁਹਾਡੀ ਕੋਈ ਹੋਰ ਪਰਿਵਾਰ ਤੁਹਾਡੀ ਕੋਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੋਈ ਗੱਲਬਾਤ ਹੋਈ ਹੈ ਇਸ ਮੁੱਦੇ ਨੂੰ ਲੈ ਕੇ ਹੁਣ?
ਹਾਂਜੀ। ਨਹੀਂ ਨਹੀਂ, ਮੇਰੀ ਕੋਈ ਨਹੀਂ ਹੋਈ ਹੈਗੀ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਸੱਚਾਈ ਆ ਉਹ ਸਾਹਮਣੇ ਆਈ ਜਾਣੀ ਆ, ਉਹ ਤਾਂ ਕੋਈ ਨਹੀਂ ਹੈਗਾ ਇਹਦੇ 'ਚ।
ਹੂੰ ਹੂੰ।
ਬਈ ਹੁਣ ਅਸੀਂ ਤਾਂ ਪਿੰਡ ਲੈਵਲ 'ਤੇ ਹੀ ਦੱਸ ਸਕਦੇ ਹਾਂ ਨਾ ਵੀ ਬੰਦਾ ਕਿਸ ਤਰ੍ਹਾਂ ਦਾ।
ਜੀ ਜੀ।
ਹਾਂ, ਪਿੰਡ ਲੈਵਲ 'ਤੇ ਬੰਦਾ ਬਿਲਕੁਲ ਸਹੀ ਹੈ ਜੀ, ਸਾਡੇ ਜੋ ਆਪਣੇ ਦੇਖਣ 'ਚ ਆਉਂਦਾ ਜੀ।
ਯਾਨੀ ਕਿ ਵਿਵਹਾਰ ਪੱਖੋਂ ਤੁਹਾਡੇ ਨਾਲ ਵਿਚਰਦਾ ਰਿਹਾ, ਯਾਨੀ ਕਿ ਤੁਹਾਡੇ
ਹਾਂਜੀ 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 ਹਾਂਜੀ, ਵਿਚਰਦਾ ਰਿਹਾ ਜੀ। ਹਾਂਜੀ, ਬਹੁਤ ਵਧੀਆ ਇਨਸਾਨ ਆ, ਉਹਦੇ 'ਚ ਕੋਈ ਅਸੀਂ ਮਾੜਾ ਨਹੀਂ ਕਹਿੰਦੇ ਉਹਨੂੰ ਕਿਸੇ ਪੱਖ ਤੋਂ ਵੀ। ਹਾਂਜੀ ਹਾਂਜੀ।
ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।